ਕਲਗੀ ਵਾਲਿਆ, ਤੇਰੀਆਂ ਕੁਰਬਾਨੀਆਂ ਨੇ ਐਸਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਤੇਰੀ ਦੁਨੀਆ ਤੋਂ ਵੱਖਰੀ ਜਿਹੀ ਦ੍ਰਿੜਤਾ ਨੇ ਐਸਾ ਕੌਮ ਨੂੰ ਨਵਾਂ ਹੀ ਮੋੜ ਦਿੱਤਾ। ਤੇਰੇ ਖੰਡੇ ਦੀ ਧਾਰ ਚੋਂ ਪੀ ਅੰਮ੍ਰਿਤ, ਫੜ ਕੇ ਚਿੜੀਆਂ ਨੇ ਬਾਜਾਂ ਨੂੰ ਮਰੋੜ ਦਿੱਤਾ। ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਪਿਓ ਮਿਲਜੇ ਕਲਗੀਧਰ ਵਰਗਾ, ਜਿਨੂੰ ਸਾਹਿਬ ਕੌਰ ਜਿਹੀ ਮਾਂ ਮਿਲਜੇ। ਪਿਓ ਮਿਲਜੇ ਕਲਗੀਧਰ ਵਰਗਾ, ਜਿਨੂੰ ਸਾਹਿਬ ਕੌਰ ਜਿਹੀ ਮਾਂ ਮਿਲਜੇ। ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਨੂੰ ਅਨੰਦਪੁਰ ਵਰਗੀ ਥਾਂ ਮਿਲਜੇ। ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਨੂੰ ਅਨੰਦਪੁਰ ਵਰਗੀ ਥਾਂ ਮਿਲਜੇ। ਪਿਓ ਮਿਲਜੇ ਕਲਗੀਧਰ ਵਰਗਾ, ਜਿਨੂੰ ਸਾਹਿਬ ਕੌਰ ਜਿਹੀ ਮਾਂ ਮਿਲਜੇ। ਜਿਹਨੂੰ ਪੰਜਾਂ ਕੱਕਿਆਂ ਵਿੱਚੋਂ ਹੀ ਮਿਲ ਚੌਂ ਵਰਨਾਂ ਦਾ ਗਿਆਨ ਜਾਵੇ। ਜਿਹਨੂੰ ਪੰਜਾਂ ਕੱਕਿਆਂ ਵਿੱਚੋਂ ਹੀ ਮਿਲ ਚੌਂ ਵਰਨਾਂ ਦਾ ਗਿਆਨ ਜਾਵੇ। ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ। ਜਿਹੜਾ ਪੰਜ ਘੁੱਟ ਪੀ ਕੇ ਅੰਮ੍ਰਿਤ ਦੇ ਬਣ ਸ਼ੇਰਾਂ ਤੋਂ ਬਲਵਾਨ ਜਾਵੇ। ਜਿਹਨੂੰ ਮੁਕਤੀ ਦੋ ਜਹਾਨਾਂ ਦੀ ਤੇ ਵਾਲੀ ਦੋ ਜਹਾਂ ਮਿਲਜੇ। ਪਿਓ ਮਿਲਜੇ ਕਲਗੀਧਰ ਵਰਗਾ, ਜਿਨੂੰ ਸਾਹਿਬ ਕੌਰ ਜਿਹੀ ਮਾਂ ਮਿਲਜੇ। ਪਿਓ ਮਿਲਜੇ ਕਲਗੀਧਰ ਵਰਗਾ, ਜਿਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ। ਜਿਹਨੂੰ ਗੋਦ ਪਵਿੱਤਰ ਮਿਲ ਜਾਵੇ ਮਾਂ ਸਾਹਿਬ ਕੌਰ ਮਹਾਰਾਣੀ ਦੀ, ਜਿਹਨੂੰ ਗੋਦ ਪਵਿੱਤਰ ਮਿਲ ਜਾਵੇ ਮਾਂ ਸਾਹਿਬ ਕੌਰ ਮਹਾਰਾਣੀ ਦੀ, ਜਿਹਨੂੰ ਜੂਨ ਪਵਿੱਤਰ ਹੰਸਾਂ ਦੀ ਤੇ ਜੋਗ ਮਿਲੇ ਗੁਰਬਾਣੀ ਦੀ, ਜਿਹਨੂੰ ਜੂਨ ਪਵਿੱਤਰ ਹੰਸਾਂ ਦੀ ਤੇ ਜੋਗ ਮਿਲੇ ਗੁਰਬਾਣੀ ਦੀ, ਨਾਲੇ ਸ਼ਰਨ ਮਿਲੇ ਉਹਦੇ ਚਰਨਾਂ ਦੀ ਤੇ ਚਰਨਾਂ ਵਿੱਚ ਹੀ ਥਾਂ ਮਿਲ ਜੇ। ਪਿਓ ਮਿਲ ਜੇ ਕਲਗੀਧਰ ਵਰਗਾ, ਜਿਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ। ਪਿਓ ਮਿਲ ਜੇ ਕਲਗੀਧਰ ਵਰਗਾ, ਜਿਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ। ਜਿਹਨੂੰ ਦਾਦੀ ਮਾਤਾ ਗੁਜਰੀ ਦਾ ਚੌਂਕਾ ਤੇ ਵਿਹੜਾ ਮਿਲ ਜਾਵੇ, ਜਿਹਨੂੰ ਦਾਦੀ ਮਾਤਾ ਗੁਜਰੀ ਦਾ ਚੌਂਕਾ ਤੇ ਵਿਹੜਾ ਮਿਲ ਜਾਵੇ, ਜਿਹਨੂੰ ਬਾਪੂ ਤੇਗ ਬਹਾਦਰ ਦਾ ਖੁਸ਼ੀਆਂ ਦਾ ਖੇੜਾ ਮਿਲ ਜਾਵੇ, ਜਿਹਨੂੰ ਬਾਪੂ ਤੇਗ ਬਹਾਦਰ ਦਾ ਖੁਸ਼ੀਆਂ ਦਾ ਖੇੜਾ ਮਿਲ ਜਾਵੇ। ਮਹਾਰਬੀ ਨੂੰ ਪਿਤਾ ਲਿਖਾਉਣ ਲਈ ਗੁਰੂ ਗੋਬਿੰਦ ਸਿੰਘ ਦਾ ਨਾਂ ਮਿਲ ਜੇ। ਪਿਓ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ। ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ। ਪਿਓ ਮਿਲ ਜੇ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜੇ।